ਸਰਕਾਰ ਨੇ ਖੁੱਲੀਆਂ ਛੁੱਟੀਆਂ ਦਿੱਤੀਆਂ ਨੇ। ਅਸੀਂ ਕਿਸੇ ਨੂੰ ਮਾਰ ਸਕਦੇ ਹਾਂ, ਕਿਸੇ ਨੂੰ ਖਪਾ ਸਕਦੇ ਹਾਂ, ਕਿਸੇ ਦੀਆਂ ਲੱਤਾਂ ਤੋੜ ਸਕਦੇ ਹਾਂ, ਬਾਹਾਂ ਤੋੜ ਸਕਦੇ ਹਾਂ, ਸਾਨੂੰ ਪੁੱਛਣ ਵਾਲਾ ਕੋਈ ਜੰਮਿਆ ਹੀ ਨਹੀਂ। ਕਿਉਂਕਿ ਜਸਪ੍ਰੀਤ ਸਿੰਘ ਨੇ ਮਾਰਿਆ ਨਾ, ਉਹਦਾ ਪਾਪ ਲੈ ਕੇ ਇਹਨਾਂ ਨੂੰ ਬੈਠੂਗਾ। ਤੇ ਇੱਕ ਉਹ ਮੈਂ ਕਹਿ ਦੂੰਗਾ ਉਹਦਾ ਇੱਕ ਜਰੀਆ ਬਣ ਗਿਆ ਕਰਨਲ ਪੁਸ਼ਪਿੰਦਰ ਸਿੰਘ, ਕਰਨਲ ਜਰੀਆ ਬਣ ਗਿਆ। ਜਸਪ੍ਰੀਤ ਦਾ ਪਾਪ ਲੈ ਕੇ ਬੈਠੂਗਾ ਇਹਨਾਂ ਡੋਗਰਿਆਂ ਨੂੰ, ਇਹਨਾਂ ਜਿਹੜਾ ਇੰਸਪੈਕਟਰਾਂ ਨੂੰ, ਇਹਨਾਂ ਜ਼ਾਲਮਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਆਪਾਂ ਗੱਲ ਕਰਾਂਗੇ ਅੱਜ ਕਰਨਲ ਪਰਿਵਾਰ ਦੇ ਨਾਲ। ਵੱਡੀ ਖਬਰ ਜੁੜੀ ਆ, ਵੱਡੀ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਆ। ਤੁਹਾਨੂੰ ਸੁਣਾਉਣੇ ਆ ਕਿ ਕਰਨਲ ਪਰਿਵਾਰ ਨੂੰ ਆਖਰ ਇਨਸਾਫ ਮਿਲਦਾ ਹੁਣ ਦਿਖਾਈ ਦੇ ਰਿਹਾ ਹੈਗਾ, ਜਿਹੜਾ ਕਿ ਕਰਨਲ ਪਰਿਵਾਰ ਨੂੰ ਕੁੱਟਣ ਵਾਲੇ ਇੰਸਪੈਕਟਰਾਂ ਤੇ ਦੋ ਹੋਰ ਦੇ ਅਨਨੋਨ ਤੇ ਜਿਹੜਾ ਮੁਕੱਦਮਾ ਦਰਜ ਹੋ ਗਿਆ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਸਰੋਤੇ ਨੇ ਅਜੇ ਤੱਕ ਜਿਹੜਾ ਇਸ Punjabi Virsa T V channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਨਾਲ ਹੀ ਜਿਹੜਾ ਕਿ ਕਮੈਂਟ ਆ ਉਹ ਆਪਣੇ ਲਿਖਣੇ ਨਾ ਭੁੱਲਣ। ਬੇਸ਼ੱਕ ਤੁਸੀਂ ਕਮੈਂਟ ਬਹੁਤ ਕੀਮਤੀ ਲਿਖਦੇ ਹੋ ਤੇ ਤੁਹਾਡਾ ਧੰਨਵਾਦ ਆ। ਹੁਣ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤੇਰਾਂ ਚੌਦਾਂ ਦੀ ਜਿਹੜਾ ਰਾਤ ਨੂੰ ਆ ਪੁਸ਼ਪਿੰਦਰ ਸਿੰਘ ਕਰਨਲ ਰੈਂਕ ਦਾ ਅਧਿਕਾਰੀ ਜਿਹੜਾ ਕਿ ਉਹ ਅੰਗਦ ਉਹਦਾ ਮੁੰਡਾ ਜਿਹੜਾ ਲੜਕਾ ਹੈਗਾ ਤੇ ਜਿਹੜਾ ਹਰਬੰਸ ਢਾਬੇ ਉੱਪਰ ਜਿਹੜਾ ਇੱਕ ਰੋਟੀ ਖਾਣ ਜਾਂਦੇ ਆ ਜਾਂ ਖਾਣਾ ਖਾਣ ਜਾਂਦੇ ਆਪਾਂ, ਤੇ ਉਹਦੇ ਸਬੰਧ ਦੇ ਵਿੱਚ ਉੱਥੇ ਪੁਲਿਸ ਮੁਲਾਜ਼ਮ ਪਹਿਲਾਂ ਤੋਂ ਮੌਜੂਦ ਖੜੇ ਸੀ, ਜਿਹੜੇ ਕਿ ਗਿਣਤੀ ਦੱਸੀ ਜਾਂਦੀ ਆ ਬਾਰਾਂ ਤੇਰਾਂ ਜਣਿਆਂ ਦੀ ਗਿਣਤੀ। ਉਹ ਵੀ ਉੱਥੇ ਜਿਹੜਾ ਆਪਣਾ ਸ਼ੁਗਲ ਮੁਗਲ ਕਰ ਰਹੇ ਸੀ, ਜਾਣੀ ਕਿ ਖੁਸ਼ੀਆਂ ਮਨਾ ਰਹੇ ਸੀ, ਕਿਉਂਕਿ ਦੂਸਰਾ ਦਿਨ ਚੜ੍ਹਨਾ ਸੀ। ਦੂਸਰੇ ਦਿਨ ਚੜ੍ਹਨ ਤੋਂ ਉਹਨਾਂ ਨੂੰ ਸਟਾਰ ਲੱਗਣੇ ਸੀ, ਡੀਐਸਪੀ ਬਣਨਾ ਸੀ, ਕਿਸੇ ਨੇ ਕੁਝ ਬਣਨਾ ਸੀ, ਕਿਸੇ ਨੇ ਕੁਝ ਬਣਨਾ ਸੀ, ਕਿਸੇ ਨੇ ਇੰਸਪੈਕਟਰ ਬਣਨਾ ਸੀ। ਕਿਉਂ ਬਣਨਾ ਸੀ, ਉਹਦੀ ਵਜ੍ਹਾ ਕੀ ਸੀ? ਉਹਦੀ ਵਜ੍ਹਾ ਇਹ ਸੀ ਕਿ ਉਹ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਕੇ ਆਏ ਸੀ ਤੇ ਸਰਕਾਰ ਵੱਲੋਂ ਉਹਨਾਂ ਨੂੰ ਜਿਹੜੀਆਂ ਆਫਰਾਂ ਦੇ ਦਿੱਤੀਆਂ ਸੀ, ਡੀਆਈਜੀ ਵੱਲੋਂ, ਡੀਜੀਪੀ ਵੱਲੋਂ, ਜਿਹੜਾ ਕਿ ਉਹਨਾਂ ਨੂੰ ਦਸ ਦਸ ਲੱਖ ਦਾ ਇਨਾਮ ਅਤੇ ਮੋਢਾ ਤੇ ਸਟਾਰ ਦੇ ਹੰਕਾਰ ਦੇ ਵਿੱਚ ਜਿਹੜਾ ਕਿ ਕਰਨਲ ਪਰਿਵਾਰ ਨੂੰ ਕੁੱਟ ਬੈਠੇ। ਤੇ ਸਗੋਂ ਕਿ ਪੁਲਿਸ ਨੇ ਜਿਹੜਾ ਕਿ ਉਹਨਾਂ ਉੱਤੇ ਮੁਕੱਦਮਾ ਦਰਜ ਕਰਨ ਦੀ ਬਜਾਏ ਉਸ ਕਰਨਲ ਪਰਿਵਾਰ ਨੂੰ ਜਲੀਲ ਕੀਤਾ, ਪੰਜ ਮਹੀਨੇ ਜਲੀਲ ਕੀਤਾ। ਉਹ ਪਰਿਵਾਰ ਦੱਸੋ ਕਿੱਥੇ ਨਹੀਂ ਗਿਆ, ਕਿਹਦਾ ਦਰਵਾਜ਼ਾ ਨਹੀਂ ਖੜਕਾਇਆ, ਧਰਨੇ ਉਹਨਾਂ ਨੇ ਲਗਾ ਕੇ ਦੇਖ ਲਏ। ਗੁਲਾਬ ਚੰਦ ਕਟਾਰੀਆ ਗਵਰਨਰ ਆ ਪੰਜਾਬ ਦਾ, ਦੋ ਵਾਰੀ ਉਹਨਾਂ ਕੋਲ ਜਾ ਕੇ ਵੇਖ ਲਿਆ, ਰਾਜਾ ਰਾਜਨਾਥ ਸਿੰਘ ਕੋਲ ਜਾ ਕੇ ਵੇਖ ਲਿਆ, ਭਗਵੰਤ ਮਾਨ ਕੋਲ ਜਾ ਕੇ ਦੇਖ ਲਿਆ, ਐਸਐਸਪੀ ਕੋਲੇ ਜਾ ਕੇ ਦੇਖ ਲਿਆ, ਡੀਸੀ ਕੋਲੇ ਜਾ ਕੇ ਵੇਖ ਲਿਆ। ਆਖਰ ਕਿਤੋਂ ਨਿਆਂ ਨਾ ਮਿਲਦਾ ਹੋਇਆ ਤਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ।
ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹਾਈ ਕੋਰਟ ਵੱਲੋਂ ਜਿਹੜੀ ਸਿੱਟ ਬਣਾਈ ਗਈ ਆ, ਉਹਨੇ ਵੀ ਕੁਝ ਨਹੀਂ ਕੀਤਾ। ਤੇ ਫਿਰ ਜਿਹੜਾ ਕਿ ਹਾਈ ਕੋਰਟ ਵੱਲੋਂ ਜਿਹੜਾ ਇਹ ਜਿਹੜਾ ਮਾਮਲਾ ਪੂਰਾ ਸ਼ੱਕੀ ਜਾਪਦਾ ਸੀ ਤੇ ਉਹਨਾਂ ਨੇ CBI ਨੂੰ ਇਨਕੁਆਇਰੀ ਦੇ ਦਿੱਤੀ ਆ ਤੇ CBI ਨੇ ਜਿਹੜਾ ਮੁਕੱਦਮਾ ਹੁਣ ਜਿਹੜਾ ਦਰਜ ਕਰ ਲਿਆਗਾ ਦਿੱਲੀ ਦੇ ਵਿੱਚ। ਤੁਹਾਨੂੰ ਦੱਸ ਦਿਆਂ ਕਿ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਦਰਜ ਕੀਤਾਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਬਹਾਦਰ ਉਸ ਦੀ ਪਤਨੀ ਨੂੰ ਸਲੂਟ ਆ ਮੇਰੇ ਵੱਲੋਂ ਤੇ ਉਸ ਦੇ ਸਾਰੇ ਕਰਨਲ ਪਰਿਵਾਰ ਨੂੰ, ਜਿਸ ਨੇ ਇਹ ਲੜਾਈ ਆ ਜਿਹੜੀ ਕਿ ਇੱਕ ਮੈਂ ਕਹੂੰਗਾ ਕਿ ਜ਼ਾਲਮਾਂ ਦੇ ਵਿਰੁੱਧ ਲੜੀ ਆ, ਨਹੀਂ ਤਾਂ ਇਹ ਕਿੱਥੇ ਮਾਨ ਸੀ। ਤੇ ਦੇਖੋ, ਪੰਜ ਮਹੀਨੇ ਭੱਜੇ ਜਾਣ ਤੋਂ ਬਾਅਦ ਪੰਜ ਮਹੀਨੇ ਪਤਾ ਨਹੀਂ ਲੱਗਿਆ ਕਿ ਕਿੱਥੇ ਰਿਹਾ ਕਿੱਥੇ ਨਾ। ਮਾ ਜਿਹੜੇ ਇੰਨੇ ਮੁਕੱਦਮੇ ਦਰਜ ਹੋਣ ਤੇ ਫਿਰ ਵੀ ਜਿਹੜੀ ਡਿਊਟੀ ਆ ਜੁਆਇਨ ਕਰਦੇ ਆ, ਜਿੱਥੇ ਪਰਚਾ ਦਰਜ ਹੋਵੇ ਉਹ ਡਿਊਟੀ ਉਹ ਡਿਊਟੀ ਜੁਆਇਨ ਕਰਦਾਗਾ। ਸ਼ਰਮ ਵਾਲੀ ਗੱਲ ਹੈ ਕਿ ਨਹੀਂ ਹੈਗੀ ਆ? ਮੈਂ ਤੁਹਾਨੂੰ ਦੱਸ ਦਿੰਦਾ ਕਿ ਆਮ ਬੰਦੇ ਉੱਤੇ, ਆਮ ਵਿਅਕਤੀ ਉੱਤੇ ਜਿਹੜਾ ਕਿ ਮੁਕੱਦਮਾ ਕੋਈ ਸੱਤ ਇਕਵੰਜਾ ਲਾ ਲਓ, ਤੇਈ ਚੌਵੀ ਤਾਂ ਬਹੁਤ ਦੂਰ ਆ। ਜੇ ਕਿਸੇ ਤੇ ਲੜਾਈ ਦਾ ਮੁਕੱਦਮਾ ਦਰਜ ਕਰ ਲੈਂਦੇ ਆ ਸੱਤ ਇਕਵੰਜਾ ਦਾ, ਆਮ ਪਿੰਡਾਂ ਦੇ ਵਿੱਚ ਸ਼ਹਿਰਾਂ ਵਿੱਚ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ ਛੋਟੀਆਂ ਮੋਟੀਆਂ, ਤੇ ਝੱਟ ਪੁਲਿਸ ਚੱਕ ਕੇ ਲੈ ਜਾਂਦੀ ਆ, ਨਾਲੇ ਰੁਪਈਏ ਖਾਂਦੀ ਆ, ਨਾਲੇ ਖੱਜਲ ਖਵਾਰ ਕਰਦੀ ਆ। ਬੰਦਾ ਐਸਡੀਐਮ ਦੇ ਕੋਲ ਜਾ ਕੇ ਜਿਹੜਾ ਤਰੀਕਾ ਭੁਗਤਦਾਗਾ, ਪਰ ਪੰਜ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਕਿ ਜਿਨ੍ਹਾਂ ਉੱਤੇ ਮੁਕੱਦਮਾ ਦਰਜ ਹੋਇਆ, ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਹੁਣ CBI ਨੇ ਜਿਹੜਾ ਕਿ ਆਪਾਂ ਇਹ ਸ਼ਬਦ ਕਹਿ ਦਈਏ ਪੰਜਾਬੀ ਦੇ ਵਿੱਚ ਡੰਡਾ ਚੜ੍ਹਿਆ, ਐਫ ਆਈ ਆਰ ਜਿਹੜਾ ਦਰਜ ਹੋਈ ਆ, ਮੁਕੱਦਮਾ CBI ਵੱਲੋਂ ਜਿਹੜਾ ਕਿ ਦਿੱਲੀ ਦੀ ਜਿਹੜਾ ਵਿੱਚ ਮੁਕੱਦਮਾ ਦਰਜ ਕੀਤਾ ਗਿਆਗਾ ਦਿੱਲੀ ਬ੍ਰਾਂਚ ਟੂ ਦੇ ਵਿੱਚ। ਹੁਣ ਦੇਖੋ, ਜਿੱਥੇ ਬੰਦਾ ਪਟਿਆਲੇ ਦੇ ਵਿੱਚ ਬੈਠਾ, ਪਟਿਆਲੇ ਪੁਲਿਸ ਕੋਲ ਜਾਂ ਚੰਡੀਗੜ੍ਹ ਜਿਹੜੀ ਸਿੱਟ ਬਣੀ ਸੀ ਪੁਲਿਸ ਕੋਲੇ, ਪਟਿਆਲੇ ਦੇ ਵਿੱਚ ਪੇਸ਼ ਨਹੀਂ ਹੋਇਆ। ਹੁਣ ਜਾਣਾ ਪਊਗਾ ਦਿੱਲੀ ਤੇ ਜਾਂ ਫਿਰ ਜਾਣਾ ਪਊਗਾ ਚੰਡੀਗੜ੍ਹ, ਤੇ ਹੁਣ ਪਤਾ ਲੱਗੂਗਾ ਕਿ ਆਖਰ ਬਣਦਾ ਕੀ ਆ। ਮੈਂ ਤੁਹਾਨੂੰ ਦੱਸ ਦੇਵਾਂ ਕਿ CBI ਵੱਲੋਂ ਕੀ ਕੀ ਧਾਰਾਵਾਂ ਲਗਾਈਆਂ ਗਈਆਂ ਨੇ, ਜਿਹੜਾ ਕਿ ਐਫ ਆਈ ਆਰ ਜਿਹੜਾ ਨੰਬਰ ਆ ਆਰ ਸੀ ਜ਼ੀਰੋ ਪੰਜਾਹ ਬੀ ਪੱਚੀ ਪਚਵੰਜਾ ਜ਼ੀਰੋ ਜ਼ੀਰੋ ਅੱਠ ਆ। ਇਹ ਦਿੱਲੀ ਬ੍ਰਾਂਚ ਟੂ ਨੇ ਵੱਲੋਂ ਜਿਹੜੀਆਂ ਧਾਰਾਵਾਂ ਨੇ ਜਿਹੜੀਆਂ ਇੱਕ ਸੌ ਪੰਦਰਾਂ ਟੂ, ਜਿਹੜਾ ਇੱਕ ਸੌ ਨੌਂ ਤੇ ਤਿੰਨ ਸੌ ਪੰਦਰਾਂ, ਤਿੰਨ ਸੌ ਦਸ, ਤਿੰਨ ਸੌ ਇਕਵੰਜਾ ਟੂ ਤੇ ਇੱਕ ਸੌ ਸਤਾਰਾਂ ਵਨ, ਇੱਕ ਸੌ ਸਤਾਰਾਂ ਦੋ ਤੇ ਇੱਕ ਸੌ ਛੱਬੀ ਦੋ, ਇੱਕ ਸੌ ਨੱਬੇ ਐਨ ਬੀ ਬੀ ਐਨ ਤਹਿਤ ਜਿਹੜੀਆਂ ਧਾਰਾਵਾਂ ਨੇ ਜਿਹੜੀਆਂ ਲਗਾਈਆਂ ਗਈਆਂ ਨੇ। ਹੁਣ ਤੁਸੀਂ ਇਹਨਾਂ ਦੇ ਵਿੱਚ ਦੇਖੋ ਕਿ ਇਹਨਾਂ ਦਾ ਬਚਣਾ ਮੁਸ਼ਕਲ ਆ, ਕਿ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ ਹੁਣ ਵੱਧਦੀਆਂ ਨਜ਼ਰ ਆ ਗਈਆਂ ਨੇ। ਇਹਨਾਂ ਦੇ ਵਿੱਚੋਂ ਚਾਰ ਇੰਸਪੈਕਟਰ ਨੇ, ਮੈਂ ਤੁਹਾਨੂੰ ਨਾਂ ਦੱਸ ਦਾਂਗਾ ਕਿਹੜੇ ਕਿਹੜੇ ਆ, ਪਰ ਇੱਕ ਦਾ ਅਜੇ ਇਹਦੇ ਵਿੱਚ ਨਾਂ ਦਰਜ ਨਹੀਂ। ਉਹ ਕਿਹਦਾ ਨਾਂ ਦਰਜ ਨਹੀਂ, ਉਹ ਵੀ ਤੁਹਾਨੂੰ ਦੱਸਦੇ ਆ।
ਪਹਿਲੇ ਨੰਬਰ ਤੇ ਆਉਂਦਾ ਗਾ ਰੋਨੀ ਸਿੰਘ, ਹਰਜਿੰਦਰ ਸਿੰਘ ਧਾਲੀਵਾਲ, ਹਰੀ ਹਰੀ ਸਿੰਘ ਬੋਪੇ ਰਾਏ ਬੋਪਾ ਰਾਏ, ਰਾਜਵੀਰ ਸਰਜੀਤ ਸਿੰਘ ਤੇ ਜਿਹੜਾ ਕਿ ਅਨਨੋਨ ਲਿਖਿਆ ਗਿਆ ਛੇਵੇਂ ਨੰਬਰ ਤੇ, ਜਿਹੜਾ ਕਿ ਅਗਲੇ ਤੇ ਜਿਹੜਾ ਹੋਰ ਵੀ ਕਿਸੇ ਨੂੰ ਪਾਇਆ ਜਾਂਦਾ ਗਾ। ਇਸ ਪੜਤਾਲ ਦੇ ਵਿੱਚ ਜਿਹੜਾ ਗਾ ਡੀਐਸਪੀ ਜਿਹੜਾ ਕਿ ਪੂਰਨ ਕੁਮਾਰ ਆ ਜਿਹੜੇ, ਉਹ ਇਹਦਾ ਇਨਵੈਸਟੀਗੇਸ਼ਨ ਕਰਨਗੇ ਪੂਰੀ। ਪਰ ਜਿਹੜਾ ਕਿ ਸਮਿੰਦਰ ਸਿੰਘ ਇੰਸਪੈਕਟਰ ਨੂੰ ਫਿਲਹਾਲ ਜਿਹੜਾ ਬਾਹਰ ਰੱਖਿਆ ਗਿਆ, ਕਿਉਂ ਰੱਖਿਆ ਗਿਆ ਇਹ ਤਾਂ ਆਉਣ ਵਾਲਾ ਵਕਤ ਦੱਸੂਗਾ ਕਿ ਕੀ ਬਣਦਾ ਗਾ ਇਹਨਾਂ ਪੁਲਿਸ ਅਫਸਰਾਂ ਦੇ ਨਾਲ, ਕਿਉਂਕਿ ਗੁੰਡਾਗਰਦੀ ਐਡੀ ਵੱਡੀ ਕੀਤੀ ਸੀ। ਕਰਨਲ ਰੈਂਕ ਦਾ ਜਿਹੜਾ ਅਧਿਕਾਰੀ ਹੋਵੇ, ਫੌਜ ਦੇ ਵਿੱਚ ਡਿਊਟੀ ਜਿਹੜਾ ਔਨ ਡਿਊਟੀ ਹੋਵੇ, ਉਹਦੇ ਨਾਲ ਕੁੱਟਮਾਰ ਇਸ ਤਰ੍ਹਾਂ ਕੀਤੀ ਆ ਜਿਵੇਂ ਬੰਦਾ ਕੋਈ ਜਾਨਵਰਾਂ ਜਾਂ ਪਸ਼ੂਆਂ ਨਾਲ ਕਰ ਦਿੰਦਾ। ਉਹ ਵੀ ਬੰਦਾ ਕੋਈ ਮਾੜਾ ਬੰਦਾ ਹੋਊਗਾ ਜਿਹੜਾ ਇਸ ਤਰ੍ਹਾਂ ਕਰਦਾਗਾ ਪਸ਼ੂਆਂ ਦੇ ਨਾਲ। ਪਰ ਇਹਨਾਂ ਪੁਲਿਸ ਵਾਲਿਆਂ ਨੇ ਕੀ ਕੀਤਾ, ਤੇ ਜਿਹੜਾ ਕਿ ਸੱਤ ਦਾ ਸਿਵਲ ਵਰਦੀ ਦੇ ਵਿੱਚ ਸੀ, ਜਿਹੜੇ ਵਰਦੀ ਦੇ ਵਿੱਚ ਸੀ, ਸਾਰਿਆਂ ਨੇ ਰਾਡਾਂ ਦੇ ਨਾਲ ਕੁੱਟਿਆ, ਜਿਨ੍ਹਾਂ ਨੇ ਬਾਹਾਂ ਤੋੜ ਦਿੱਤੀਆਂ, ਸਿਰ ਪਾੜ ਦਿੱਤੇ, ਇੱਥੋਂ ਤੱਕ ਕਿ ਕਹਿ ਦਿੱਤਾ ਜਦੋਂ I card ਦਿਖਾਇਆ ਕਿ ਭਾਈ ਮੈਂ ਕਰਨਲ ਆ, ਤੇ ਕਹਿੰਦੇ ਅਸੀਂ ਤਾਂ ਐਨਕਾਊਂਟਰ ਕਰਕੇ ਆਏ ਆ। ਕਰਨਲ ਹੋਏਗਾ ਤੂੰ ਆਪਣੇ ਘਰੇ ਹੋਏਗਾ, ਤੇ I card ਕਹਿੰਦੇ ਤੈਨੂੰ ਤਾਂ ਹੀ ਮਿਲੂਗਾ ਜੇ ਤੂੰ ਜਿਉਂਦਾ ਬਚਿਆ। ਜਾਣੀ ਕਿ ਐਡੀ ਅਥਵਾ ਐਡਾ ਹੰਕਾਰ, ਐਡਾ ਗੁਰੂਰ ਕਿ ਸਾਨੂੰ ਸਰਕਾਰ ਨੇ ਖੁੱਲੀਆਂ ਛੁੱਟੀਆਂ ਦਿੱਤੀਆਂ ਨੇ, ਅਸੀਂ ਕਿਸੇ ਨੂੰ ਮਾਰ ਸਕਦੇ ਹਾਂ, ਕਿਸੇ ਨੂੰ ਖਪਾ ਸਕਦੇ ਹਾਂ, ਕਿਸੇ ਦੀਆਂ ਲੱਤਾਂ ਤੋੜ ਸਕਦੇ ਹਾਂ, ਬਾਹਾਂ ਤੋੜ ਸਕਦੇ ਹਾਂ, ਸਾਨੂੰ ਪੁੱਛਣ ਵਾਲਾ ਕੋਈ ਜੰਮਿਆ ਹੀ ਨਹੀਂ। ਕਿਉਂਕਿ ਜਸਪ੍ਰੀਤ ਸਿੰਘ ਨੇ ਮਾਰਿਆ ਨਾ, ਉਹਦਾ ਪਾਪ ਲੈ ਕੇ ਇਹਨਾਂ ਨੂੰ ਬੈਠੂਗਾ। ਤੇ ਇੱਕ ਉਹ ਮੈਂ ਕਹਿ ਦੂੰਗਾ ਉਹਦਾ ਇੱਕ ਜਰੀਆ ਬਣ ਗਿਆ ਕਰਨਲ ਪੁਸ਼ਪਿੰਦਰ ਸਿੰਘ, ਕਰਨਲ ਜਰੀਆ ਬਣ ਗਿਆ। ਜਸਪ੍ਰੀਤ ਦਾ ਪਾਪ ਲੈ ਕੇ ਬੈਠੂਗਾ ਇਹਨਾਂ ਡੋਗਰਿਆਂ ਨੂੰ, ਇਹਨਾਂ ਜਿਹੜਾ ਇੰਸਪੈਕਟਰਾਂ ਨੂੰ, ਇਹਨਾਂ ਜ਼ਾਲਮਾਂ ਨੂੰ। ਮੈਂ ਕਿਉਂ ਕਹਿ ਰਿਹਾ, ਇੱਕ ਹੱਦ ਹੁੰਦੀ ਆ। ਠੀਕ ਆ ਕਿ ਉਹਨੇ ਬੱਚਾ ਚੁੱਕਿਆ, ਤੁਸੀਂ ਉਹਦੇ ਮੁਕੱਦਮਾ ਦਰਜ ਕਰਕੇ ਉਹਦੇ ਨੂੰ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰੋ, ਤੁਸੀਂ ਉਹਦੇ ਨਾਲ ਪੁੱਛਗਿੱਛ ਕਰਦੇ ਹੋ ਤੇ ਫਿਰ ਉਹਦੇ ਗੋਲੀਆਂ ਮਾਰ ਕੇ ਜਿਹੜਾ ਤਿੰਨ ਸੱਤ ਜਿਹੜਾ ਨੇੜਿਓਂ ਗੋਲੀਆਂ ਮਾਰਦੇ ਹੋ, ਛਾਤੀ ਵਿੱਚ ਮਾਰਦੇ ਹੋ ਤੁਸੀਂ ਗੋਲੀ ਉਹਦੇ ਜਾ ਕੇ ਦੋ ਨੇੜਿਓਂ ਸਿਰ ਦੇ ਵਿੱਚ ਮਾਰਦੇ ਹੋ। ਪਾਪੀਓ, ਸ਼ਰਮ ਕਰੋ ਮਾੜੀ ਮੋਟੀ ਜ਼ਾਲਮੋ। ਤੇ ਤੁਹਾਨੂੰ ਜਿਹੜਾ ਇਹ ਪਾਪ ਆ ਇਹ ਲੈ ਕੇ ਬੈਠੂਗਾ ਹੁਣ। ਤੇ ਜਿਹੜਾ ਇਹ ਮੁਕੱਦਮਾ ਗਾ ਇਹ ਜਿਹੜਾ ਦਿੱਲੀ ਦੇ ਵਿੱਚ ਜਿਹੜਾ CBI ਨੇ ਦਰਜ ਕਰ ਲਿਆ ਮੁਕੱਦਮਾ, ਜਾਂਚ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਆ। ਤੇ ਜਿਹੜਾ ਮੈਨੂੰ ਲੱਗਦਾ ਕਿ ਬਹੁਤਾ ਲੰਬਾ ਚੌੜਾ ਨਹੀਂ CBI ਲੈ ਕੇ ਜਾਊਗੀ, ਸ਼ਾਇਦ ਮਹੀਨਾ ਡੇਢ ਮਹੀਨੇ ਦੇ ਵਿੱਚ ਆ ਇਹਨਾਂ ਨੂੰ ਟੰਗਿਆ ਲੈ ਕੇ। ਇਹ ਜਿਹੜੇ ਇੰਸਪੈਕਟਰ ਆਪਣੇ ਆਪ ਨੂੰ ਹੰਕਾਰੀ ਸਮਝਦੇ ਸੀ, ਜਿਹੜੇ ਕਹਿੰਦੇ ਸਾਡੇ ਪਿੱਠ ਤੇ ਐਸਐਸਪੀ ਆ, ਜਿਹੜੇ ਕਹਿੰਦੇ ਸਾਡੇ ਪਿੱਠ ਤੇ ਡੀਆਈਜੀ ਆ, ਜਿਹੜੇ ਕਹਿੰਦੇ ਸਾਡੇ ਪਿੱਠ ਤੇ ਪੰਜਾਬ ਸਰਕਾਰ ਆ, ਹੁਣ ਦੇਖਦੇ ਆ ਕਿ ਕੌਣ ਖੜਦਾ ਹੈਗਾ, ਦੇਖਦੇ ਆ ਤੁਹਾਡੀ ਪਿੱਠ ਕੌਣ ਥੱਪੜਦਾ ਗਾ। ਹੁਣ ਤੁਹਾਨੂੰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ, ਨੌਕਰੀ ਤੋਂ ਹੱਥ ਧੋਣੇ ਪੈਣਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਨੱਬੇ, ਬਾਨਵੇਂ, ਤਰਾਨਵੇਂ ਦਹਾਕੇ ਦੇ ਵਿੱਚ ਜਿਨ੍ਹਾਂ ਪੁਲਿਸ ਅਧਿਕਾਰੀਆਂ ਨੇ ਜਿਨ੍ਹਾਂ ਜ਼ਾਲਮਾਂ ਨੇ ਸਿੱਖਾਂ ਦੇ ਨੌਜਵਾਨਾਂ ਨੂੰ ਘਰਾਂ ਚੋਂ ਚੁੱਕ ਚੁੱਕ ਕੇ ਮਾਰਿਆ, ਅੱਜ ਉਹ ਸਜ਼ਾ ਭੁਗਤ ਰਹੇ ਆ, ਅੱਜ ਬੁੱਢੀ ਉਮਰ ਦੇ ਵਿੱਚ ਸਜ਼ਾ ਭੁਗਤ ਰਹੇ ਆ। ਤੇ ਹੰਕਾਰ ਸੀ ਨਸ਼ੇ ਦਾ, ਉਹਨਾਂ ਨੂੰ ਵੀ ਹੰਕਾਰ ਸੀ ਤੇ ਉਹੀ ਹੰਕਾਰ ਤੁਹਾਨੂੰ ਪੈ ਗਿਆ। ਉਹਨਾਂ ਦੀ ਤਰਜ਼ ਉੱਤੇ ਤੁਸੀਂ ਚੱਲ ਪਏ, ਜਿਵੇਂ ਕੇਪੀਐਸ ਗਿੱਲ ਦੀ ਤਰਜ਼ ਉੱਤੇ ਪੁਲਿਸ ਚੱਲਦੀ ਸੀ, ਫੀਤੀਆਂ ਲੱਗ ਗਈਆਂ। ਅੱਜ ਉਹ ਥਾਣੇਦਾਰ ਆ, ਉਹਨਾਂ ਦੀ ਜੂਨ ਇਸ ਤਰ੍ਹਾਂ ਦੀ, ਮੈਂ ਕਹਿੰਦਾ ਕਿ ਇੰਨੀ ਭੈੜੀ ਜੂਨ ਆ ਜਿਹੜੇ ਅੱਜ ਜਿਉਂ ਰਹੇ ਨੇ, ਉਹਨਾਂ ਨੂੰ ਜਾ ਕੇ ਪੁੱਛ ਲਓ ਜਿਨ੍ਹਾਂ ਨੇ ਉਸ ਵੇਲੇ ਅਤਿਆਚਾਰ ਮਚਾਈ ਹੋਈ ਸੀ। ਉਹ ਚਾਹੇ ਕਿਸੇ ਮਰਜ਼ੀ ਜ਼ਿਲ੍ਹੇ ਦੇ ਵਿੱਚ ਤਾਇਨਾਤ ਸੀ, ਤੇ ਕੁਝ ਉਹਨਾਂ ਚੋਂ ਮਰ ਗਏ ਤੇ ਕੁਝ ਮਰਨ ਜੋਗੇ ਆ। ਕੁਝਾਂ ਦੀ ਹਾਲਤ ਇਸ ਤਰ੍ਹਾਂ ਦੀ ਆ, ਕੋਈ ਬਿਆਨ ਨਹੀਂ ਕਰ ਸਕਦੇ ਆਪਾਂ। ਤੇ ਇਸ ਕਰਕੇ ਡਰਿਆ ਕਰੋ, ਰੱਬ ਤੋਂ ਡਰਿਆ ਕਰੋ, ਕੁਦਰਤ ਤੋਂ ਡਰਿਆ ਕਰੋ। ਕੁਦਰਤ ਦੀ ਮਾਰ ਆ, ਪਰਮਾਤਮਾ ਦੀ ਮਾਰ ਆ, ਜਦੋਂ ਪੈਂਦੀ ਆ ਵੱਡੇ ਵੱਡੇ ਰੋਂਦੇ ਆ, ਹੱਥ ਖੜੇ ਕਰ ਜਾਂਦੇ ਆ, ਤੇ ਫਿਰ ਉਹਨਾਂ ਦਾ ਸਹਾਈ ਕੋਈ ਨਹੀਂ ਹੁੰਦਾ, ਨਾ ਤੁਹਾਡਾ ਮਾਂ-ਬਾਪ ਹੋਣਾ, ਨਾ ਤੁਹਾਡਾ ਭੈਣ ਭਾਈ ਹੋਣਾ, ਤੇ ਨਾ ਤੁਹਾਡੇ ਉਹ ਅਫਸਰ ਹੋਣੇ ਆ ਜਿਨ੍ਹਾਂ ਨੇ ਤੁਹਾਨੂੰ ਖੁੱਲ੍ਹ ਦਿੱਤੀ ਸੀ ਕਿ ਤੁਸੀਂ ਚੱਕ ਦਿਓ ਫੱਟੇ, ਤੁਸੀਂ ਮਾਰ ਦਿਓ, ਪਰ ਤੁਸੀਂ ਭਗਾ ਦਿਓ, ਤੁਹਾਡਾ ਕੁਛ ਨਹੀਂ ਕੋਈ ਕਰ ਸਕਦਾ। ਤੇ ਇਸ ਕਰਕੇ ਜਿਹੜਾ ਹੁਣ ਇਹਨਾਂ ਤੇ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ CBI ਵੱਲੋਂ, ਜਿਹੜੀਆਂ ਵੱਖ-ਵੱਖ ਧਾਰਾਵਾਂ ਤਹਿਤ ਆ, ਜਿਹੜਾ ਅੱਜ ਹੋਰ ਵੀ ਵਾਧਾ ਕੀਤਾ ਜਾ ਸਕਦਾ ਇਹਨਾਂ ਧਾਰਾਵਾਂ ਦੇ ਵਿੱਚ, ਕਿਉਂਕਿ ਆਉਣ ਵਾਲਾ ਜਿਹੜਾ ਹਰਬੰਸ ਢਾਬੇ ਵਾਲਾ ਗਾ ਜਿਹੜਾ, ਉਸ ਤੋਂ ਪੁੱਛਗਿੱਛ ਹੋਣੀ ਆ, ਗਵਾਹ ਨੇ ਜਿਹੜੇ ਕਿ ਜਾਂ ਪੀੜਤ ਜਿਹੜਾ ਧਿਰ ਪੁਸ਼ਪਿੰਦਰ ਸਿੰਘ ਕਰਨਲ ਆ ਤੇ ਉਹਦਾ ਜਿਹੜਾ ਪੁੱਤਰ ਆ ਤੇ ਉਸ ਪਰਿਵਾਰ ਵੱਲੋਂ ਜਿਹੜਾ ਬਿਆਨ ਲੈਤੇ ਜਾਣੇ ਆ, ਤੇ ਜਲਦੀ ਜਿਹੜਾ ਹਾਈ ਕੋਰਟ ਦੇ ਵਿੱਚ ਜਾ ਕੇ ਜਿਹੜੀ ਇਹ ਫਾਈਲ ਹੈ ਇਹ ਨੱਥੀ ਜਿਹੜੀ ਕਿ ਖੁੱਲ ਜਾਣੀ ਆ, ਤੇ ਫੇਰ ਦੇਖ ਲਿਓ ਕਿ ਇਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਜਲਦੀ ਹੋਣਾ ਪਊਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।